ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜੀਓ ਵਾਲ ਘਰ ਪਹੁੰਚ ਚੁੱਕੇ ਆ। ਵੇਖੋ ਅੱਜ ਬਾਈ ਨਾਲ ਪੰਜ ਝੋਟੀਆਂ ਸੋਹਣੀਆਂ ਸੁਨੱਖੀਆਂ ਪੂਰੀਆਂ ਤੇ ਦੁੱਧ ਵਾਲੀਆਂ ਤੇ ਭਾਅ ਵੀ ਨਿੱਕੇ ਨਿੱਕੇ ਹੋਣੇ ਆ, ਉਹ ਨਹੀਂ ਵੱਡੇ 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 ਭਾਅ ਨਹੀਂ ਹੋਣੇ, ਨਿੱਕੇ ਨਿੱਕੇ। ਸ਼ੁਰੂ ਕਰੀਏ ਬਾਈ ਜੀ, ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ।
ਕਿਵੇਂ ਚੱਲਦਾ ਕੰਮ?
ਪਹਿਲਾਂ ਬੜੀ ਕਿਰਪਾ, ਬਹੁਤ ਸੋਹਣਾ ਚੱਲਦਾ।
ਕਿਰਪਾ ਹੀ ਚਾਹੀਦੀ ਹੈ ਨਾ।
ਪਹਿਲਾਂ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ।
ਆਪਣੇ ਜਿਹੜੇ ਵੀਰ ਵੇਖਣ ਵਾਲੇ ਆ, ਉਹਨਾਂ ਨੂੰ ਬਹੁਤ ਬਹੁਤ ਵਿਸਾਖੀ ਦੀਆਂ ਮੁਬਾਰਕਾਂ।
ਹਾਂ, ਉਹਨਾਂ ਸਾਰਿਆਂ ਨੂੰ ਮੁਬਾਰਕਾਂ। ਐਂ ਹੀ ਹੈ ਨਾ, ਸਾਲ ਬਾਅਦ ਤੁਹਾਡਾ ਨਾ।
ਹਾਂ, ਐ ਦੇ ਕੰਮ ਤੇ ਚੱਲੀ ਜਾਣੇ ਆ ਤੇ।
ਬਿਲਕੁਲ ਬਿਲਕੁਲ, ਸਾਡੇ ਤੇ ਭਾਈ ਆਹੀ ਵਿਸਾਖੀ ਆ ਇੱਥੇ।
ਹਾਂ, ਉਹ ਆਪਣੀ ਤਾਂ ਉਹ ਵਿਸਾਖੀ ਆ ਜਿਹਦਾ ਤੂੰ ਆਂਹਦਾ ਨਾ ਵਿਸਾਖੀ, ਆਪਾਂ ਤਾਂ ਇੱਥੇ ਵੇਚ ਲਈਆਂ ਨੇ ਵਿਸਾਖੀ।
ਹਾਂ, ਅੱਜ ਹਾਂ ਇੱਥੇ ਵੀ ਸਾਡੇ ਇੱਥੇ ਵਿਸਾਖੀ ਆ।
ਪੰਜ ਸੱਤ ਹੀ ਮੰਡੀ 'ਚ ਵੇਚਣੀਆਂ, ਪੰਜ ਸੱਤ ਇੱਥੇ ਵੇਚ ਲੈਣੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਐ ਇਹ ਗੱਲ ਨਾਲੇ ਮੰਡੀ ਆਪਾਂ ਕਰਨਾ, ਦੱਸਾਂ ਗੱਲ ਕੀ, ਆਪਾਂ ਇਹੋ ਹੀ ਆਪਣੀ ਵਿਸਾਖੀ ਆ, ਇਹੋ ਆਪਣੀ ਮੰਡੀ ਆ ਜਿਹੜੀ ਗੱਲ ਆ।
ਨਾਲੇ ਅਸੀਂ ਮੰਡੀ ਕੀ ਕਰਨਾ ਬਾਈ ਜੀ, ਸਾਡਾ ਇਹ ਕੰਮ ਮੰਡੀ। ਬਿਲਕੁਲ ਬਿਲਕੁਲ, ਬਸ ਜੀ ਬਸ ਬਸ, ਆਹ ਮਾਲ ਵਿਕਣਾ ਜ਼ਰੂਰੀ ਹੈ ਕਿ ਨਹੀਂ?
ਮਾਲ ਵੇਖਣਾ ਚਾਹੀਦਾ ਆਪਾਂ ਨੂੰ ਕੀ ਆ। ਬਾਕੀ ਬਸ ਆਪਣੇ ਤੋਂ ਅੱਜ ਹੈਗੀਆਂ ਵਾ ਪੰਜ ਝੋਟੀਆਂ ਤੇ ਇੱਕ ਗਾਂ ਆ।
ਚਲੋ ਹੋਰ ਸੁਣਾਓ ਫਿਰ ਕਿਵੇਂ ਅੱਜ? ਛੇ।
ਗਾਂ ਢਾਈਆਂ ਮਹੀਨਿਆਂ ਦੀ ਗੱਭਣ ਆ ਤੇ ਦੋ ਮਹੀਆਂ ਆਪਣੇ ਤੋਂ ਬੱਚੇ ਵਗੈਰੇ ਆ, ਤਿੰਨ।
ਹਾਂ, ਇਹ ਤਾਂ ਬਹੁਤ ਪਸ਼ੂ ਆ।
ਹਾਂ, ਪੰਜ ਹੀ ਡੰਗਰ ਆਪਣੇ ਤੋਂ।
ਪੰਜ ਹੀ ਆ।
ਹਾਂ, ਪੰਜ ਹੀ ਪੰਜ ਹੀ।
ਕਰੀ ਸ਼ੁਰੂ ਫਿਰ।
ਹਾਂ, ਬੂਰੀ ਝੋਟੀ ਸੂਈ ਜੋ ਦੂਜਾ ਸੂਆ।
ਬੋਲ ਬੁਰੀ ਵਿਖਾਓ ਪਹਿਲਾਂ। ਲਓ ਜੀ ਫਿਰ,
ਸੰਦੀਪ ਸਿੰਘ, ਜਿਹੜਾ ਮਿੰਤੀ ਵਾਲਾ ਦੁੱਧ 12 ਕਿਲੋ ਕੰਡੇ ਚੜਾਉ।
ਲਓ ਜੀ ਫਿਰ ਮਿੰਦਾ ਜੀ ਵਿਖਾਓ ਫਿਰ ਕਰਾਂ ਬੂਰੀ ਥਾਲੇ ਵਾ ਵਿਖਾਓ।
ਉਹ ਬੱਚਾ ਜਿਹੜਾ ਨਾੜੂ ਤੇ ਉਹ ਕੱਟੀ ਆ, ਭਾਵੇਂ ਠਾ ਕੇ ਵੇਖ ਲੈ ਮਨਜੀਤ, ਬੱਚੇ ਠਾ।
ਬਾਕੀ ਪਰ ਇੱਕ ਗੱਲ ਆ ਯਾਰ, ਮੈਂ ਤਾਂ ਕੱਦ ਤੇ ਲੇਵਾ ਵੇ ਹਨਾ
ਓਨੀ ਉੱਤੋਂ ਤੇ ਓਨੀ ਥੱਲਿਓਂ, ਓਨੀ ਉੱਤੋਂ ਓਨੀ ਥੱਲਿਓਂ।
ਹੈ। ਹਾਂ ਹਾਂ, 19 ਥੱਲੇ ਹੋ ਬਸ। ਖੜਾ ਹੋ ਮੜਾ ਜਾ।
ਫਿਰ ਸੰਦੀਪ ਸਿੰਘ, ਇਹਦੀ 2 2.25 ਕਿਲੋ ਗਾੜੀ।
ਹਾਂ ਠੀਕ ਹੈ, ਹੁਣ ਤਾਂ ਉਹਨੂੰ ਬਸ ਇੱਥੇ ਵੇ ਫੋਟੋ ਵਿੱਚ ਕੀ ਬਣਾਓ।
ਹਾਂ ਹਾਂ, ਹੈ ਤੇ ਨਹੀਂ
ਹਾਂ ਬਸ ਠੀਕ ਆ, ਕਰੋ ਪਾਣ ਚੜੀ ਨਾਲੇ ਤਿਲ ਵਾਲੀ ਬੋਰੀ ਆ, ਦੁੱਧ ਵਾਲੀ ਗਿੱਲਾ ਨਾੜੂ ਆ ਨਾਲ ਹਨਾ, ਨਾੜੂ ਦੇ ਬੱਚਾ ਤੇ ਗਾਇ ਦੇ ਬੋਲ ਫਿਰ ਵਿਸਾਖੀ ਖੁੱਲੀਆਂ ਛੋਟਾਂ, ਖੁੱਲੀ ਛੋਟ ਵਿਸਾਖੀ ਦੀ।
ਪੰਡ ਚੱਡੇ ਦੀ ਹੂੰ ਤਿਲਾਂ ਵਾਲੀ ਪੂਰੀ। ਹਾਂ ਹਾਂ, ਨਾੜੂ ਤੇ ਬੱਚਾ ਹੋਵੇ ਬਿਲਕੁਲ। ਕੋਈ ਲੱਖ ਨਹੀਂ, ਕੋਈ ਇੱਕ ਪੰਜ ਨਹੀਂ, ਖੁੱਲੀ ਛੋਟ ਕਰ ਦੇਣੀ ਆ। ਮੈਂ ਲੱਖੋਂ ਬਾਹਰ ਵੀ ਵੇਚਦੀ ਓ।
ਹਾਂ
ਅਸੀਂ ਮੁੱਲ ਹੀ 95 ਕਰਨਾ, 90 ਦੀ ਦੇ ਦਈਏ,
ਵੇਖ ਲਓ, ਹੋਰ ਥੱਲੇ ਆਣਾ।
90 ਦੇ ਦਈਏ। 5000 ਵਿਸਾਖੀ ਦੇ ਨਾਂ ਤੇ ਛੋਟ, 85,000 ਦੀ ਝੋਟੀ।
ਅੱਜ ਅੱਜ ਨਹੀਂ, ਅੱਜ
ਅੱਜ ਦੱਸ ਦੇ, ਇੱਕ ਗੱਲ ਹੈਗੀ, 85 ਤੋਂ ਛੋਟ ਹੀ ਕਰਾਂਗੇ, ਦੱਸ ਦੇ ਕਿ ਝੋਟੀ ਹੈ ਹੈ ਤੇ ਨਹੀਂ।
ਨਹੀਂ, ਜਾਇਜ਼ ਅੱਜ ਜਾਇਜ਼ ਬਸ।
ਹਾਂ, ਇਧਰ ਪਾਂਡੀ ਚੱਡੇ ਦੀ ਆ। ਹਾਂ, 12 ਕਿਲੋ ਦੁੱਧ ਚੋ ਕੇ ਲੈ ਜੇ ਮੇਰੇ ਘਰੇ।
ਆਓ ਮੈਨੂੰ ਵਿਖਾ ਮਾੜਾ ਇਧਰ ਆ ਕੇ ਵੇਖੋ।
ਹਾਂ ਹਾਂ, ਐ ਨਾੜੂ ਦੇ ਬੱਚਾ ਵੀਰ।
ਨਹੀਂ ਬਾਬਾ ਠੀਕ ਆ, ਮੰਨ ਗਿਆ ਅੱਜ।
ਹਾਂ, ਮਗਰ ਕੱਟੀ ਆ।
ਕੱਟਾ ਨਾ ਕੱਟਾ, ਚਲੋ ਬਸ ਠੀਕ ਆ, ਠੀਕ ਆ।
ਹਾਂ,
ਹਾਂਜੀ ਆ ਜਾਓ।
ਆ ਪਹਿਲਣ ਝੋਟੀ ਆ ਨੀਲੀ ਦੀ।
ਅੱਛਾ ਨੀਲੀ ਦੀ ਪਹਿਲਾ।
ਹਾਂ
ਲਓ ਜੀ ਪਹਿਲਾ ਸੂਆ ਨੀਲੀ, ਅੱਖਾਂ ਬਿੱਲੀਆਂ।
ਹਾਂ, 10 11 ਕਿਲੋ ਦੁੱਧ ਆ ਬਿਲਕੁਲ, ਇਹਦਾ ਵੀ ਤਾਜ਼ਾ ਬੱਚਾ ਮਗਰ ਕੱਟਾ।
ਲਓ ਵੇਖੋ ਕਰਾਂ ਆ ਜਾ।
ਪਰ ਝੋਟੀ ਨੂੰ ਰੰਗ ਭਾਗ ਵੇਲਾ ਕੀ ਲੱਗੇ।
ਹਾਂ ਬਸ ਠੀਕ ਆ।
ਸੀਸ ਲੱਗ ਰਿਹਾ ਸੰਦੀਪ ਸਾਹਿਬ, ਬਹੁਤ ਜ਼ਿਆਦੀ ਆ ਤੇ।
ਅੱਛਾ ਲਿਆ ਘੁਮਾ ਫਿਰ।
ਹਾਂ, ਸਿੰਗੀ ਸੁੰਗੀ ਬਹੁਤ ਨਿੱਕੀ ਲੱਗੀ ਕੱਟੀ।
ਵੇਖੋ ਅੱਖਾਂ ਬਿੱਲੀਆਂ ਨਾਲੇ ਬਈ ਨੀਲੀ ਦੀ ਆਂਦੀ ਝੋਟੀ।
ਹਾਂ, ਪਿਓਰ ਨੀਲੀ ਚ ਆਉਂਦੀ ਆ। ਹਾਂ,
ਆਓ ਉੱਥੇ ਖੜਾ ਮੜਾ ਜਾ, ਥਣ ਤੁਹਾਨੂੰ ਵਿਖਾ ਬਈ।
ਲਓ
ਮੁੰਡੇ ਵਿਖਾ ਤੁਹਾਨੂੰ।
ਬਸ ਠੀਕ।
ਸੰਦੀਪ ਸਾਹਿਬ ਪਤਾ ਹੀ ਕੋਈ ਨਹੀਂ, ਇਦਾਂ ਹੀ ਬੈਠਾ ਰਹਿ।
ਹਾਂ, ਠੀਕ ਆ।
ਹਾਂ ਲੈ ਇੱਧਰ ਲੈ ਲੈ ਲੈ।
ਹਾਂ, ਚਲੋ ਠੀਕ ਹੈ, ਚੱਲ ਤੋਰ ਕਰਾਂ ਦੀ। ਕੱਟੀ ਲੋ, ਕੱਟਾ ਮਗਰ, ਵੱਡੀ ਝੋਟੀ ਆ ਪੂਰੀ।
ਮਗਰ ਕਟਾ ਵੱਡੀ ਵੱਡੀ।
ਹਾਂਜੀ ਫਿਰ
ਤੈਨੂੰ ਮੈਂ ਦੱਸਾਂ ਕਿ ਆਪਾਂ ਲੱਖੋਂ ਬਾਹਰ ਤੇ ਜਾਣਾ ਹੀ ਨਹੀਂ ਤੇ ਝੋਟੀ ਸਾਨੂੰ ਵੀ ਪਤਾ ਲੱਖੋਂ ਬਾਹਰ ਆ।
ਨਹੀਂ ਜਾਣਾ। ਹੂੰ।
ਇਹਦਾ ਮੁੱਲ ਹੀ ਲੱਖ ਕਰਨਾ।
ਅੱਛਾ,
ਪੰਜ ਛੱਡ ਦਈਏ, ਤਿੰਨ ਹੋਰ ਛੱਡਾਂਗੇ, 92,000 ਦੀ ਝੋਟੀ ਦੇ ਦਾਂ, ਪੂਰੇ 90 ਦੇਣਾ।
95 90 ਦੀ ਚੱਲਣ ਦੋ।
ਖੁਸ਼ ਆ?
ਮੈਂ ਨਾ ਖੁਸ਼ ਵਿਸਾਖੀ ਦੇ ਆਫਰਾਂ ਇੱਥੇ ਮਿਲਣਾ ਮਾਲ ਵਿਸਾਖੀ ਆ ਜਿੰਨੇ ਘਰ ਵੀ ਅੱਜ ਸਾਰੇ ਆ ਵੇ।
ਹਾਂ, ਦੱਸ ਦੇ ਅੱਜ ਮੁੱਲ ਕੀ। ਹਾਂ, ਐ ਝੋਟੀ ਦਾ ਬੱਚਾ ਨਹੀਂ ਹੈਗਾ, ਧਾਰ ਤੇ ਮੈਨੂੰ ਪੂਛੀ ਬਣੀ ਆ।
ਅੱਛਾ,
ਉਹ ਲਾ ਸੰਦੀਪ, ਉਹ ਜਮਨਦੀਪ ਪੂਛੀ ਲਾ ਕੇ।
ਲੋਈ ਲੋ ਜੀ, ਲੋਈ ਝੋਟੀ ਤੇ ਵੱਡੀ ਝੋਟੀ ਨਾਲੇ ਫੁੱਲ ਵੱਡੀ।
ਹਾਂ, ਲੋਹੀ ਝੋਟੀ। ਹਾਂ, ਵੱਡੀ, ਫੁੱਲ ਵੱਡੀ।
ਚੈੱਕ ਕਰੋ ਜੀ, ਇਹ ਵੀ ਮੇਰਾ ਵੀਰ ਵੇਖੋ ਕਰਾਂ ਦੀ। ਤੇ ਆਹ ਵੇਖੋ ਪੂਛੀ ਬਣੀ ਤੇ ਵੇਖ, ਆਹ ਵੇਖੋ।
ਆਵੇ ਰਿੰਗ ਦੀ ਬਿਰੂ ਮਗਰ ਤੇ।
ਨਹੀਂ ਠੀਕ ਹੈ ਯਾਰ, ਠੀਕ ਆ।
ਇਹ ਨਹੀਂ ਕਿ ਉਹੋ ਜੀ ਗੱਲ,
ਹੂੰ ਹੂੰ
ਪਿਓਰ ਲੋਹੀ।
ਯਾਰ ਲੋਈ ਵਿਖਾਓ
12 ਕਿਲੋ ਦੁੱਧ ਹੋਊ ਮਿੰਤੀ ਵਾਲਾ, 12 ਕਿਲੋ।
ਹੈ 12 ਕਿਲੋ ਹੈ।
ਹਾਂ, ਰੁਕ
ਹਾਂਜੀ ਫਿਰ ਬੰਦ ਬੰਦ ਬੰਦ, ਚੱਲ ਬੋਲੋ।
ਕੋ ਮਿੰਟ, ਕੋ ਮਿੰਟ। ਇਧਰ ਵੇ,
ਆ ਦਿਖਾਓ, ਆ ਲੈ।
ਇਧਰ ਲਓ ਜੀ। ਇਹ ਨਹੀਂ ਕਿ ਮਹੀਂ ਕਦੇ ਜਾ ਕੇ ਟੀਕਾ ਟੱਲਾ ਲਓ।
ਐ ਠੀਕ ਆ।
ਹਾਂ
ਪੂਛੀ ਬੜੀ ਫਿਰ ਚੱਕਰ ਕੋਈ ਨਹੀਂ।
ਹਾਂ, ਮਹੀਂ ਇਹ ਵੀ ਲੱਖੋਂ ਬਾਹਰ ਹੀ ਦੱਸਦੇ ਹੈਗੀ ਕਿ ਨਹੀਂ।
ਹੂੰ
ਮੁੱਲ 95 ਹੀ ਆ, 90 ਦੇ ਦਈਏ, ਪੰਜ ਛੱਡ ਦਾਂਗੇ ਵਿਸਾਖੀ ਨੇ, 85,000 ਦੀ ਮਹੀਂ ਦੇਵਾਂਗੇ।
ਹੂੰ 85,000 ਦੀ ਵੱਡੀ ਝੋਟੀ।
ਕੱਦ ਵੇਖ, ਬਾਹਰ ਕੋਈ 85 ਦੇ ਜੇ ਫੇਰ ਆਖੇ।
ਨਹੀਂ ਠੀਕ ਆ। ਅੱਜ ਵੇਖੋ, ਅੱਜ ਦੀ ਮੁੱਲ ਕਰਦਾ, ਲੈਣ ਦੇਣ ਦਾ ਕੰਮ ਨਹੀਂ ਬਾਈ ਕਹਿੰਦਾ।
ਹਾਂ, ਮੈਂ ਨਾ ਜੇ ਘਰੇ ਆ ਨਾ ਤੇ ਲੈਣੇ ਵੀ ਇੱਥੋਂ ਹੀ ਆ।
ਹਾਂ ਬਿਲਕੁਲ।
ਜੇ ਨੀਤ ਸਾਫ ਨਾਲ ਕੰਮ ਕਰਦੇ ਆ ਨਾ, ਇੱਥੋਂ ਤਾਂ ਹੀ ਆ ਗਏ ਆ।
ਹਾਂ ਹਾਂ ਹਾਂ, ਇੱਥੇ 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 ਆ ਗਏ ਬਿਲਕੁਲ।
ਜੇ ਨੀਤਾਂ ਮਾੜੇ ਹੁੰਦੀਆਂ ਫਿਰ ਨਹੀਂ ਜਾਂਦੇ।
ਨਹੀਂ ਨਹੀਂ ਜਾਂਦੇ, ਨਹੀਂ ਜਾਂਦੇ ਬਿਲਕੁਲ ਜੀ।
ਹਾਂ
ਭਲਵਾਨ ਬੜਾ ਸੋਹਣਾ ਕੰਮ ਚੱਲਿਆ ਆ।
ਹਾਂ, ਮੈਂ ਨਾ ਬੜੀ ਮਾਲਕ ਦੀ ਮਿਹਰ ਆ।
ਬਸ ਬਸ।
ਹਾਂ, ਆਪਾਂ ਮਾਰਿਆ ਨਹੀਂ ਕਹਿੰਦਾ, ਸਾਡੇ ਜਿੰਨਾ ਮਾਰ ਲਏ ਆ ਨਾ, ਪਰ ਉਹਨਾਂ ਲਈ ਰਹੇ ਵੀ ਨਹੀਂ।
ਹਾਂ ਨਹੀਂ ਨਹੀਂ, ਐਂ ਹੀ ਆ ਬਾਈ ਜੀ, ਐਂ ਹੀ ਆ, ਐਂ ਹੀ ਆ।
ਹਾਂ, ਐ ਮਹੀਂ ਥੱਲੇ ਪਿਓਰ ਬਿੱਲੀ ਅੱਖ, 10 ਕਿਲੋ ਦੁੱਧ ਚੋਗਲਾ ਜੇ ਮੈਂ ਨਾ ਬਾਹਰ ਕੱਢ ਕੇ ਤੈਨੂੰ ਨਾ ਰਖੋ ਨਾ, ਤੂੰ ਨਾ ਪੂਰਾ ਪਾਇਆ ਦੋ ਦਾ ਦੇ ਥੱਲੇ।
ਹਾਂਜੀ ਬਿੱਲੀ। ਅੱਛਾ ਅੱਛਾ, 10 ਕਿਲੋ ਦੁੱਧ ਹੈ।
ਹਾਂ, 10 ਕਿਲੋ ਮਿੰਤੀ ਵਾਲਾ, ਬੱਚਾ ਨਹੀਂ ਹੈਗਾ, ਬੱਚਾ ਨਹੀਂ ਹੈਗਾ।
ਬੱਚਾ। ਅੱਛਾ, ਤੇ ਫਿਰ ਤੋਕੜੀ ਮੰਨੀਏ
ਇੱਧਰ ਵੇਖ, ਮੈਂ ਨਾ ਭਾਵੇਂ ਤੋਕੜ ਮੰਨ ਲਓ ਭਾਵੇਂ।
ਬੜੀ ਬੜੀ ਮੈਂ ਹੈ।
ਸੰਦੀਪ ਸਿੰਘ ਅਜੇ ਮੈਂ ਦੁੱਧੋਂ ਵਧੂ। ਇੱਧਰ ਵੇਖ, ਪੈਪ ਵਿਖਾ ਕਿੱਡੀ ਆ।
ਹਾਂ ਹਾਂ, ਮੈਂ ਤਾਂ ਬੜਾ ਕਿ ਪੈਪ ਕਰ ਲੈ ਆ, ਵਿਖਾਓ ਪੈਪ, ਵੇਖੋ ਮੋਟੀ ਪੈਪ ਖਾਓ। ਠੀਕ ਹੈ, ਤੋਰੋ ਤੋਰੋ।
ਸੰਦੀਪ ਸਿੰਘ ਮੈਂ ਜਿਹੜੇ ਸਾਂਭੀ ਨਹੀਂ, ਦੁੱਧੋਂ ਵਧੂ ਅਜੇ।
ਦੁੱਧੋਂ ਵਧੂਗਾ ਨਾ।
ਹਾਂ, 10 ਕਿਲੋ ਮਿੰਤੀ ਵਾਲਾ ਹੀ। ਹਾਂ ਹਾਂ,
10 ਕਿਲੋ ਮਿੰਤੀਆਂ ਦਾ ਦੁੱਧ ਹੈ ਜੀ। ਵੇਖੋ ਕਰਾ ਦੀ।
ਤੇ ਗਗਨਦੀਪ ਫਿਰ ਬੋਲ ਫਿਰ ਰੇਟ।
ਨਹੀਂ ਤਾਂ ਜਿੱਡੀ ਮਹੀਂ ਨਾ ਵੀਡੀਓ ਵੇਖੀ ਦੀਆਂ 65 70।
ਹਾਂ।
60 ਦੀ ਮਹੀਂ ਦੇ ਦਈਏ।
ਇੱਕੋ ਹੀ ਗੱਲ।
ਪੰਜ ਛੱਡਣਾ, 55,000 ਦੀ ਜੈਸ ਨੂੰ ਮਹੀਂ ਦੇਣੀ ਆ।
ਠੀਕ ਆ।
ਹਾਂ, ਛੋਟ ਕਰਾਂਗੇ। 10 ਕਿਲੋ ਦੁੱਧ ਮੇਰੇ ਘਰੇ ਚੋ ਕੇ ਲੈ ਜੇ।
ਲਓ ਜੀ, 10 ਕਿਲੋ ਦਾ।
ਦੋ ਡੰਗ। ਇੱਕ ਗੱਲ ਹੈਗੀ ਆ, ਉੱਥੇ ਹੀ ਪਹਾੜੇ ਤੇ ਟੀਕਾ ਵੀ ਲੈ ਸਕਦੀ ਬਗਾਨੇ ਘਰ ਜਾ ਕੇ, ਪਰ ਇੰਨੀ ਗੱਲ ਕਵਾਂਗੇ ਕਿ ਮਹੀਂ ਵੰਡ ਪਾ ਕੇ ਚੋਲੋ, ਲੱਤ ਨਾ ਲਾਊਗੀ।
ਹਾਂ। ਨਹੀਂ ਵੀ ਲੈ ਸਕਦੀ। ਚਲੋ ਚਲੋ, ਠੀਕ ਆ, ਠੀਕ ਆ।
ਹਾਂ, ਐ ਝੋਟੀ ਥੱਲੇ, ਇਹਦੇ ਥੱਲੇ 9 ਕਿਲੋ ਦੁੱਧ ਹੀ।
ਇਹ ਵੀ ਤੋਕੜੀ ਆ, ਤੋਕੜੀ।
ਹਾਂ, ਦੁੱਧ ਦੀ ਗਾਰੰਟੀ ਦਵਾਂਗੇ, ਇਹ ਨਹੀਂ ਪਤਾ ਕਿ ਸੂਈਆਂ ਮਹੀਨੇ ਦੀਆਂ, ਦੋ ਦੀਆਂ, ਤਿੰਨਾਂ ਦੀਆਂ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਸਹੀ ਆ।
ਹਾਂ, ਚੋਣ ਇੱਕ ਨੰਬਰ ਹੋਊਗੀ। ਹਾਂ,
ਚੱਲ ਕਰਾਂ ਦੇ, ਵੇਖੀ ਜਾਊ ਅੱਜ।
ਦੁੱਧ 9-10 ਕਿਲੋ ਖੁੱਲਾ, 9 ਕਿਲੋ ਮੇਰੇ ਘਰੇ ਚੋ ਕੇ ਜਿਹੜਾ ਕੋਈ ਮਰਜ਼ੀ ਲੈ ਜਾ, ਆਦੀ ਦੋ ਡੰਗ ਤਸੱਲੀ ਕਰ ਲੇ।
ਬਸ ਠੀਕ ਆ, ਠੀਕ ਆ, ਠੀਕ ਆ।
ਹਾਂ
ਆਂ ਤਾਂ ਕਰਾਂ ਦੇ, ਲਿਆ ਕਰਾਂ, ਬਸ ਠੀਕ ਆ। ਹਾਂਜੀ ਫਿਰ।
ਠੀਕ ਆ। ਮਹੀਂ ਦਾ ਜੇ ਹੁੰਦਾ ਬੱਚਾ, ਮਹੀਂ ਇਹ ਵੀ 60 ਤੋਂ ਹਜ਼ਾਰ ਦੀ, 60 ਦੀ ਦੇ ਦਈਏ।
ਦੱਸ ਦਿਓ ਵੀ।
ਪੰਜ ਛੱਡ ਦਈਏ, ਪੰਜ ਹੋਰ ਛੱਡ ਦਈਏ, ਪੂਰੇ 50 ਦੀ ਦੇ ਦਾਂਗੇ ਯਾਰ।
55, 50
ਦੋ ਹੋਰ ਛੱਡਾਂਗੇ ਵਿਸਾਖੀ ਦਾ ਕਰਕੇ, 48,000 ਦੀ ਮਹੀਂ ਦਵਾਂਗੇ।
ਚੱਕ 48,000 ਦੀ ਮੈਂ ਵੇਖੋ ਕਰਾਰੀ ਆ ਆ ਖਾ ਕੇ ਆ ਖਾ ਮਿਲਾ ਚੰਗੀ ਨਾ।
ਹਾਂ ਆ, ਇੱਧਰ ਵੇਖ, ਇੱਧਰ ਲਿਆਣ ਕੇ ਨਾੜ ਵਿਖਾ ਮਹੀਂ ਦੀ। ਕੁੜੀ ਐ ਲੱਗਦਾ ਜਿਵੇਂ ਪੋਰਾ ਤੁਰਿਆ ਆਉਂਦਾ ਪਾਇਆ ਵੇ, ਆਉਂਦਾ ਤਾਂ ਨਹੀਂ।
ਹਾਂ, ਵੇਖੋ ਮੋਟੀ ਨਾੜ।
ਮਹੀਂ ਚੰਗੀ ਨਸਲੀ ਦੁੱਧ ਵਾਲੀ ਆ।
ਬਸ ਠੀਕ ਆ, ਚੱਲਣ ਦੋ ਕਰਾਂ ਦੀ।
ਹਾਂ, ਇੱਕ ਆਪਣੇ ਨੂੰ ਗਾਂ ਆ ਜਾਓ ਵਿਖਾ ਦਈਏ।
ਆ ਜੋ ਗਾਂ ਵੇਖੋ ਜੀ ਕਰਾਂ ਦੀ। ਲਓ ਚੈੱਕ ਕਰੋ ਗਾਂ।
ਸੰਦੀਪ ਸਿੰਘ, ਗਾਂ ਥੱਲੇ ਜਿਹੜਾ ਦੁੱਧ ਹੈ ਨਾ 13 ਕਿਲੋ ਮਿੰਤੀ ਵਾਲਾ ਹੀ, ਢਾਈਆਂ ਮਹੀਨਿਆਂ ਦੀ ਗੱਭਣੀ, ਢਾਈਆਂ ਦੀ ਗੱਭਣੀ ਤੇ 13 ਕਿਲੋ ਮਿੰਤੀ ਵਾਲਾ ਦੁੱਧ ਹੀ, ਤਿੰਨ ਹੀ ਥਾਣੀ, ਮਗਰਲਾ ਥਾਣੀ ਹੈਗਾ ਇੱਧਰਲਾ, ਤਿੰਨ ਹੀ ਥਾਣੀ, 13 ਕਿਲੋ ਦੁੱਧ ਮੇਰੇ ਘਰੇ ਚੋ ਕੇ ਕੋਈ ਲੈ ਜੇ, ਢਾਈਆਂ ਦੀ ਚੈੱਕ ਪਾਸ ਕਰਾ ਕੇ ਲੈ ਜੇ।
ਹਾਂ, ਥੋੜਾ ਠੀਕ ਆ। ਅੱਛਾ ਠੀਕ ਹੈ, ਤੇ ਨਹੀਂ ਥਾਣਾ ਹੈ। ਢਾਈਆਂ ਮਹੀਨੇ ਗੱਭਣ, ਚੈੱਕ ਪਾਸ।
ਹਾਂ, ਵੱਡੀ ਵਹਿੜ ਆ। ਹਾਂ, 13 ਕਿਲੋ ਦੁੱਧ ਵੀ।
ਚਲੋ ਲਾਸਟ ਪੀਸ ਹੀ ਆ।
ਹਾਂ, ਲਾਸਟ ਹੀ ਆ।
ਆ ਜਾ ਫਿਰ, ਬੋਲੋ ਫਿਰ।
ਜਿਹੜੇ ਹਿਸਾਬ ਨਾਲ ਗਾਂ ਦਾ ਬਾਜ਼ਾਰ ਵੱਛੀ ਦੇ 35,000 ਦੀ, 30 ਦੀ ਦੇ ਦਈਏ, ਪੂਰੇ 25,000 ਦੀ ਦੇਵਾਂਗੇ, ਛੋਟ ਛੱਪਾ ਕਰ ਦਾਂਗੇ ਉਹ ਚ।
ਹਾਂ, 5 25 ਛੋੜ ਹੀ ਕਰ ਦੇ, ਮਰਜ਼ੀ ਕਰ ਦੇ ਜੇ।
ਹਾਂ, ਖੁਸ਼ ਆ? ਹਾਂ, ਆਹੀ ਆਹੀ ਆਪਣੇ ਕੋਲ ਅੱਜ ਪਸ਼ੂ
ਬਸ ਆਹੀ ਆ। ਲਓ ਜੀ ਮੇਰਾ ਵੀਰ ਵੇਖੋ, ਅੱਜ ਵਿਸਾਖੀ ਪਰੂ ਬਾਈ ਹੋਣਾਂ ਨੇ ਪੂਰੀ ਮਾਨਤਾਨ ਕੀਤਾ ਤੁਹਾਡਾ, ਪੂਰਾ ਫੁੱਲ ਮਾਨਤਾਨ ਕੀਤਾ। ਪਰ ਇੱਥੇ ਬਸ ਇਹੀ ਗੱਲ ਹੁੰਦੀ ਆ, ਬਾਹਰ ਵਾਰੀ ਕਹਿੰਦੇ ਆ, ਇੱਥੇ ਚੁਆਈ ਕਰਕੇ ਚੈੱਕ ਕਰਕੇ ਪਾਸ ਹਨਾ ਬਾਈ ਜੀ। ਆ ਜਾਓ, ਠੀਕ ਹੈ ਕਿ ਨਹੀਂ?
ਆਦੀ ਤਸੱਲੀ ਕਰਨ। ਹਾਂਜੀ ਹਾਂ, ਮੈਂ ਨਾ ਆਦੀ ਤਸੱਲੀ ਕਰਨ
ਐ ਤਸੱਲੀ ਕਰ। ਬਾਕੀ ਫਿਰ ਮੁਬਾਰਕਾਂ ਡਬਲ ਤੁਹਾਨੂੰ ਵਿਸਾਖੀ ਦੀਆਂ, ਇੱਥੇ ਵੀ ਵਿਸਾਖੀ ਮਨਾਓ ਕਰਾਂ।
ਫੇਰ ਮੁਬਾਰਕਾਂ ਤੁਹਾਨੂੰ। ਹਾਂ, ਇਹ ਨਹੀਂ ਬਾਅਦ ਚ ਕੀ ਆਖਣਾ ਕਿ ਸੰਦੀਪ ਉਹ ਜੇ ਆਦੀ ਤਸੱਲੀ ਕਰ ਲਓ ਆਣ ਕੇ। ਹਾਂ, ਪਰ ਅੱਜ ਆਪਾਂ ਵਿਸਾਖੀ ਦੇ ਆਫਰ ਲਾਤੇ ਹੀ।
ਬਸ ਬਸ ਬਸ, ਆਫਰ ਪੂਰੀ ਆਫਰ ਲਾਈ ਅੱਜ।
ਹਾਂ, ਪੂਰੇ ਲਾਏ ਆਫਰ। ਹਾਂ, ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਬੋਲੋ ਫਿਰ ਨੰਬਰ।
ਇੱਕ ਜੱਫੀ ਪਾ ਲਈਏ।
ਸਤਿ ਸ਼੍ਰੀ ਅਕਾਲ। ਆ ਚੱਕ, ਚੱਲ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਚੱਲ।